ਅੱਜ ਲੋਕਾਂ ਨੂੰ ਇੰਨਾ ਪਸੰਦ ਆ ਰਿਹਾ ਤੇ ਕਿੰਨੇ ਦੂਰੋਂ ਦੂਰੋਂ ਆਉਂਦੇ ਨੇ ਚਾਹ ਪੀਣ ਮੇਰੇ ਕੋਲ ਤੇ ਮੇਰੀ ਤਾਰੀਫ ਕਰਦੇ ਨੇ। Youtube ਤੋਂ ਦੇਖਿਆ, Youtube ਤੋਂ ਸਿੱਖਿਆ।
ਸਾਡੇ ਨਾਲ ਅਸੀਂ ਦੇਖਿਆ ਵੀ ਜਿੱਥੇ M.TECH ਦੀ ਪੜ੍ਹਾਈ ਕੀਤੀ ਹੋਊਗੀ ਤੇ ਹਮੇਸ਼ਾ ਬੰਦਾ ਨੌਕਰੀ ਚਾਹੁੰਦਾ, ਪਰਿਵਾਰ ਵੀ ਕਹਿੰਦੇ ਵੀ ਸ਼ਾਇਦ ਨੌਕਰੀ ਕਰੇ ਜਾਂ ਬਿਜ਼ਨਸ ਕਰੇ, ਪਰ ਤੁਸੀਂ ਚਾਹ ਦਾ ਬਿਜ਼ਨਸ ਸ਼ੁਰੂ ਕਰ ਦਿੱਤਾ। ਤੇ ਸਾਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਸਰਕਾਰੀ ਨੌਕਰੀ ਛੱਡ ਦਿੱਤੀ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਤੇ ਕਿਹੜੇ ਮਹਿਕਮੇ ਤੁਹਾਨੂੰ ਸਰਕਾਰੀ ਨੌਕਰੀ ਮਿਲੀ ਸੀ?
ਤੇ ਮੈਨੂੰ ਸਾਰੇ ਜ਼ਿਆਦਾਤਰ ਮੈਨੂੰ ਕੀ ਕਹਿੰਦੇ ਕਾਲਜ ਦੇ ਵਿੱਚ ਵੀ ਤੇ ਮੇਰੇ ਯਾਰ ਦੋਸਤ ਵੀ rider ਕਰਕੇ ਬੁਲਾਉਂਦੇ ਸੀ ਉਦੋਂ ਵੀ। ਤੇ ਜਦ ਮੈਂ ਸਟਾਲ ਲਾਇਆ ਸੀ ਉਸ ਵੇਲੇ ਮੈਂ ਨਾਂ ਨਹੀਂ ਰੱਖਿਆ ਸੀ ਕੁਛ, ਕੀ ਕਹਿੰਦੇ ਕਿ rider ਵਗੈਰਾ ਦਾ ਜਾਂ ਕੁਛ। ਮੇਰਾ ਇੱਕ ਫਰੈਂਡ ਆਇਆ, ਉਸਨੇ ਬੋਲਾ rider ਭਈਆ ਕਿਹਾ ਦੋ ਚਾय ਕਰ ਦੇਣਾ, ਤੇ ਮੈਂ ਉਸ ਦਿਨ ਤੇ ਦਿਮਾਗ ਆਇਆ ਯਾਰ rider chai wala ਹੀ ਕਿਉਂ ਨਾ ਰੱਖ ਦਿੱਤਾ ਜਾਵੇ, ਜਿਸ ਨਾਮ ਤੋਂ ਲੋਕੀ ਮੈਨੂੰ ਜਾਣਦੇ ਨੇ। ਮੈਨੂੰ ਜ਼ਿਆਦਾ ਨਹੀਂ, ਥੋੜ੍ਹਾ ਹੀ ਚਾਹੀਦਾ ਮਗਰ ਖੁਸ਼ੀ ਵਾਲਾ ਚਾਹੀਦਾ ਹੈ, ਬਸ ਇੰਨਾ ਕੁ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅੱਜ ਤੁਹਾਨੂੰ ਉਸ ਨੌਜਵਾਨ ਨਾਲ ਮਿਲਾਉਂਦੇ ਆ ਜਿਹਨੇ ਕਿ M.TECH ਦੀ ਪੜ੍ਹਾਈ ਕਰਨ ਤੋਂ ਬਾਅਦ ਚਾਹ ਦਾ ਇੱਕ ਦੁਕਾਨ ਲਾ ਲਈ ਅਤੇ ਜਿਸ ਨੂੰ rider ਚਾਹ ਵਾਲਾ ਹੀ ਕਿਹਾ ਜਾਂਦਾ। ਜੀ ਹਾਂ, ਮੈਂ ਗੱਲ ਕਰ ਰਿਹਾ amritsar ਦੇ ਰਹਿਣ ਵਾਲੇ ਵਿਪਨ ਦੀ। ਵਿਪਨ ਸਾਡੇ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵਿਪਨ ਨੇ ਇੱਕ ਛੋਟਾ ਜਿਹਾ ਸੈਟਅਪ ਲਾਇਆ ਵਾ ਅਤੇ M.TECH ਦੀ ਪੜ੍ਹਾਈ ਵੀ ਕੀਤੀ ਹੋਈ ਹੈ। ਵਿਪਨ ਦੇ ਨਾਲ ਗੱਲਬਾਤ ਕਰਾਂਗੇ। ਵਿਪਨ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਚੈਨਲ ਵਿੱਚ।
ਨਮਸਕਾਰ ਸਰ।
ਮੈਨੂੰ ਦੱਸੋ ਵਿਪਨ ਜੀ, M.TECH ਦੀ ਪੜ੍ਹਾਈ ਕਰਨ ਤੋਂ ਬਾਅਦ ਅਸੀਂ ਦੇਖਿਆ ਲੋਕ ਬਿਜ਼ਨਸ ਕਰਦੇ ਨੇ, ਨੌਕਰੀ ਕਰਦੇ ਨੇ, ਪਰ ਤੁਸੀਂ ਚਾਹ ਦੀ ਦੁਕਾਨ ਲਾ ਲਈ ਅਤੇ rider ਚਾਹ ਵਾਲਾ ਬਣ ਗਏ, ਇਹ ਕਿਸ ਤਰ੍ਹਾਂ ਸੁਪਨਾ ਨਾਲ ਜਾਇ
ਸਰ ਮੈਂ ਪਹਿਲਾਂ ਮੈਨੂੰ ਇਹ ਇਸ ਚੀਜ਼ ਦਾ ਹੈਗਾ ਨਹੀਂ ਸੀ ਮੈਂ ਕਿ ਚਾਹ ਦਾ ਕੰਮ ਕਰਾਂਗਾ ਜਾਂ ਫਿਰ ਕੁਝ ਇੱਦਾਂ ਦਾ ਕੁਝ ਕਰਾਂਗਾ। ਬਸ ਇਹ ਕੀ ਕਹਿੰਦੇ ਇੱਕ ਮਨ ਦੇ ਵਿੱਚ ਆਇਆ ਜਾਂ ਕੁਝ ਨਵਾਂ ਕਰਨ ਨੂੰ ਕੋਸ਼ਿਸ਼ ਕਰੀਏ ਅਸੀਂ, ਕੁਝ ਨਵਾਂ ਕਰੀਏ ਅਸੀਂ, ਅਤੇ ਜਿੰਨਾ ਕੁ ਹੋ ਸਕੇ ਕੀ ਕਹਿੰਦੇ ਆ ਅਸੀਂ ਮੈਂ ਆਪਣੇ ਆਪ ਨੂੰ ਡਿਵੈਲਪ ਕਰ ਸਕਾਂ, ਆਪਣੇ ਆਪ ਨੂੰ ਵਧੀਆ ਕਰ ਸਕਾਂ ਲਾਈਫ ਦੇ ਵਿੱਚ। ਅਤੇ ਮੈਂ ਸੋਚਦਾ ਯਾਰ ਕੀ ਕਹਿੰਦੇ ਛੋਟਾ ਜਿਹਾ ਇੱਕ ਸਟੋਲ ਲਾਇਆ ਮੈਂ ਜਿਸ ਜਗ੍ਹਾ 'ਤੇ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਜੇ ਉਸ ਤੋਂ ਗਰੋ ਕਰਦਾ ਰਿਹਾ ਅਤੇ ਮੇਰੇ ਨਾਲ ਇੱਕ ਪਾਰਸ ਵੀ ਹੈਗੇ ਅਤੇ ਉਹਨਾਂ ਉਹ ਮੇਰੇ ਨਾਲ ਜੁੜੇ ਅਤੇ ਉਹਨਾਂ ਨਾਲ ਇੱਥੇ ਤੱਕ ਆਈ, ਉਹਨਾਂ ਨਾਲ ਜੁੜ ਕੇ ਇੱਥੇ ਤੱਕ ਆਏ ਅਸੀਂ, ਅਤੇ ਹੁਣ ਅੱਗੇ ਤੱਕ ਕੋਸ਼ਿਸ਼ ਕਰ ਰਹੇ ਹਾਂ ਅੱਗੇ ਤੱਕ ਵੱਧ ਸਕੀਏ ਅਸੀਂ।
ਮੈਨੂੰ ਦੱਸੋ ਵੀ ਅ, ਸ਼ੁਰੂਆਤ ਕਿੱਥੋਂ ਕੀਤੀ ਸੀ? ਜਦੋਂ ਤੁਸੀਂ ਚਾਹ ਦੀ ਇੱਕ ਲਾਈ ਸੀ, ਛੋਟਾ ਸੈਟਅਪ ਲਗਾਇਆ ਸੀ, ਕਿਹੜੀ ਜਗ੍ਹਾ ਲਗਾਇਆ ਸੀ? ਉਸ ਤੋਂ ਬਾਅਦ ਸ਼ੁਰੂਆਤ ਕਰਨ ਤੋਂ ਬਾਅਦ ਹੁਣ ਕਿੰਨੇ ਕੁ ਪਲਾਟ ਤੱਕ ਪਹੁੰਚ ਗਏ ਹੋ, ਕਿੰਨੇ ਕੁ ਤੁਹਾਡੀ ਜਿਹੜੀ ਮਿਹਨਤ ਸਫਲ ਆਈ ਹੋ ਤੁਹਾਡੀ?
ਸਰ ਮੈਂ ਸ਼ੁਰੂਆਤ ਮੈਂ ਇੱਕ ਛੋਟੇ ਜਿਹੇ ਕੀ ਸੈਲੀਬ੍ਰੇਸ਼ਨ ਦੇ ਬਿਲਕੁਲ ਸਾਹਮਣੇ ਹੀ ਇੱਕ ਰੇਹੜੀ ਲਾਈ ਹੋਈ ਸੀ, ਅਤੇ ਉਸ ਜਗ੍ਹਾ ਦੇ ਵਿੱਚ ਕੀ ਕਹਿੰਦੇ ਸ਼ੁਰੂਆਤ ਦੇ ਵਿੱਚ ਮੈਨੂੰ ਇੰਨਾ ਹੈਗਾ ਨਹੀਂ ਸੀ ਕਿ ਮੈਂ ਮੈਨੂੰ ਇੰਨਾ ਰਿਸਪੋਂਸ ਆ ਰਿਹਾ ਹੋਵੇ ਜਾਂ ਫਿਰ ਕੁਛ, ਮਗਰ ਹੌਲੀ ਹੌਲੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਗਿਆ ਉੱਥੇ ਬਹੁਤ ਵਧੀਆ ਕੀ ਕਹਿੰਦੇ ਕੰਮ ਚੱਲਦਾ ਰਿਹਾ। ਅਤੇ ਉਸ ਜਗ੍ਹਾ ਦੇ ਵਿੱਚ ਹੀ ਕੋਈ ਕਈ ਲੋਕ ਮੈਨੂੰ ਮਿਲੇ ਕੀ ਕਹਿੰਦੇ ਕੰਮ ਕਰਨ ਨੂੰ, ਕਿ ਮੈਂ ਤੇ ਸਟਾਰਟ ਕਰਦਾ ਤੇਰੇ ਨਾਲ। ਉਸ ਇੱਕ ਦੌਰਾਨ ਕੀ ਇੱਕ ਪਾਰਸ ਵੀ ਹੈਗੇ ਸਾਡੇ, ਅਤੇ ਉਹਨਾਂ ਮੈਨੂੰ ਮਿਲੇ ਅਤੇ ਉਹਨਾਂ ਨਾਲ ਮੈਂ ਗੱਲ ਕੀਤੀ ਕਿ ਯਾਰ ਭਈਆ, ਮੈਂ ਇੱਥੇ ਕੰਮ ਨੂੰ ਵਧਾਉਣਾ ਚਾਹੁੰਦਾ ਵਾਂ, ਤਾਂ ਉਹਨਾਂ ਨੇ ਮੈਨੂੰ ਮੇਰਾ ਸਾਥ ਦਿੱਤਾ ਅਤੇ ਅਤੇ ਸੈਲੀਬ੍ਰੇਸ਼ਨ ਦੇ ਵਿੱਚ ਖੁਦ ਮੋਲ ਵਾਲੇ ਸਾਡੇ ਕੋਲ ਆਉਂਦੇ ਸੀਗੇ, ਕਹਿੰਦੇ ਯਾਰ ਤੁਸੀਂ ਉਹ ਸਾਡੇ ਕੋਲ ਲਾਓ, ਲਾ ਕੇ ਕੀ ਕਹਿੰਦੇ ਕਿਓਸ ਲਾਓ ਸਾਡੇ ਕੋਲ। ਅਤੇ ਮੈਂ ਫਿਰ ਕਿਸੇ ਫਿਰ ਪਾਰਸ ਜਿਹਨਾਂ ਨਾਂ ਦੱਸ ਰਿਹਾ ਮੈਂ, ਉਹਨਾਂ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਕਹਿੰਦੇ ਮੈਂ ਇੱਥੇ ਇਨਵੈਸਟਮੈਂਟ ਕਰ ਦਿੰਦਾ ਵਾਂ ਅਤੇ ਤੂੰ ਕਰ। ਅਤੇ ਉਸ ਤੋਂ ਬਾਅਦ ਇੱਥੇ ਆਏ ਹਾਂ ਅਤੇ ਇੱਥੇ ਬਹੁਤ ਵਧੀਆ ਚੱਲ ਰਿਹਾ। ਹੁਣ ਅੱਗੇ ਵੀ ਹੋਰ ਵੀ ਲੋਕ ਕਹਿ ਰਹੇ ਨੇ ਕਰਨ ਨੂੰ ਨਾਲ, ਅਤੇ ਸਟਾਰਟਅਪ ਕਰ ਰਹੇ ਨੇ ਹੋਰ ਵੀ ਵਧੀਆ ਵਧੀਆ ਹੀ।
ਇਹ ਪਹਿਲੋਂ ਸਿੱਖੀ ਜਾਂ ਤੁਸੀਂ ਇਹ ਚਾਹ ਕਿੱਥੋਂ ਲੈ ਕੇ ਆਏ ਫਲੇਵਰ ਜਿਹੜਾ ਕੁੱਲੜ ਚਾਹ ਤੁਸੀਂ ਤਿਆਰ ਕਰਦੇ ਹੋ?
ਨਹੀਂ ਸਰ, ਮੈਂ ਕਦੀ ਵੀ ਕੀ ਕਹਿੰਦੇ ਆ ਕਦੀ ਚਾਹ ਬਣਾਈ ਨਹੀਂ ਜ਼ਿੰਦਗੀ ਦੇ ਵਿੱਚ। ਕਾਲਜ ਹੀ ਰਹਿੰਦਾ ਰਿਹਾ ਅਤੇ ਕ ਅਤੇ ਕਦੀ ਕਦਾਰ ਜਦੋਂ ਮਨ ਹੁੰਦਾ ਯਾਰ ਦੋਸਤੋ, ਚਾਹ ਤਾਂ ਕਦੀ ਸਵਾਦ ਬਣੀ ਨਹੀਂ। ਅਤੇ ਮੈਂ ਨਾ ਉਹ ਕਹਿੰਦੇ ਨਾ ਮਨ ਦੇ ਵਿੱਚ ਕੋਈ ਇੱਛਾ ਹੋਵੇਗੀ ਕਹਿੰਦੇ ਜਾਂ ਕਰਨ ਦੀ ਤਾਂ ਉਹ ਹੋ ਜਾਂਦੀ ਹੈ। ਮੈਂ ਪਹਿਲੇ ਦਿਨ ਜਲਾਉਣਾ, ਬਰਨਰ ਨਹੀਂ ਜਲਣਾ, ਕਦੀ ਕੁਛ ਹੋ ਜਾਣਾ, ਅਤੇ ਮੈਂ ਬੋਲਾ ਕੋਈ ਨਹੀਂ ਯਾਰ, ਲੋਕਾਂ ਨੂੰ ਜੇ ਮੈਂ ਪਸੰਦ ਆਊਗੀ ਕੁਝ ਨਾ ਕੁਝ ਆਉਣ ਵਾਲੇ ਟਾਈਮ 'ਤੇ ਵਧੀਆ ਹੋ ਹੀ ਜਾਏਗੀ। ਅਤੇ ਹੌਲੀ ਹੌਲੀ ਬਣਾਉਂਦਾ ਗਿਆ, ਬਣਾਉਂਦਾ ਗਿਆ ਅਤੇ ਲੋਕਾਂ ਨੂੰ ਵੀ ਪਸੰਦ ਆਉਣ ਲੱਗ ਪਈ ਉਹ ਚੀਜ਼ਾਂ। ਅਤੇ ਮੈਨੂੰ ਉਹ ਚੀਜ਼ ਨੂੰ ਲੈ ਕੇ ਨਾ ਕੀ ਕਹਿੰਦੇ ਅੱਜ ਲੋਕਾਂ ਨੂੰ ਇੰਨਾ ਪਸੰਦ ਆ ਰਿਹਾ ਅਤੇ ਕਿੰਨੇ ਦੂਰੋਂ ਦੂਰੋਂ ਆਉਂਦੇ ਨੇ ਚਾਹ ਪੀਣ ਮੇਰੇ ਕੋਲ ਅਤੇ ਮੇਰੀ ਤਾਰੀਫ ਕਰਦੇ ਨੇ, ਕਹਿੰਦੇ ਯਾਰ ਬਹੁਤ ਵਧੀਆ ਚਾਹ ਹੈਗੀ ਹੈ। ਅਤੇ ਚਾਹ ਮੈਂ ਕਹਿੰਦਾ ਚਾਹ ਦੇ ਇੱਕ ਨੋਰਮਲ ਆ, ਲੋਕ ਹਰ ਕੋਈ ਅਫੋਰਡ ਕਰ ਸਕਦਾ ਹੈਗਾ ਵਾ ਕਿ ਯਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਨਾ ਕੋਈ ਇੱਕ ਬੰਦਾ ਟਾਈਮ ਦੇ ਦੋ ਜਾਂ ਤਿੰਨ ਵਾਰੀ ਚਾਹ ਪੀ ਲੈਂਦਾ। ਮੈਂ ਯਾਰ ਕੁਛ ਇੱਦਾਂ ਦਾ ਕਰੀਏ ਅਤੇ ਕੁੱਲੜ ਲੈ ਕੇ ਆਈਏ, ਕੁੱਲੜ ਦੇ ਵਿੱਚ ਇੱਕ ਮਿੱਟੀ ਹੈਗੀ ਆ, ਮਿੱਟੀ ਦੇ ਮਿੱਟੀ ਵਾਂਗੂ ਮਿੱਟੀ ਦੀ ਖੁਸ਼ਬੂ ਵੀ ਆਏਗੀ ਉਹਨਾਂ ਨੂੰ ਅਤੇ ਬਹੁਤ ਵਧੀਆ ਰਿਸਪੋਂਸ ਮਿਲੇ, ਵਧੀਆ ਲੱਗੇਗਾ ਉਹਨਾਂ ਨੂੰ ਪੀਣ ਦੇ ਵਿੱਚ ਚਾਹ ਦਾ। ਅਤੇ ਉਸ ਤੋਂ ਬਾਅਦ ਉਹਨੂੰ ਮੈਂ ਇੱਕ ਪਹਿਲਾਂ ਮੈਂ ਪ ਕੀ ਕਹਿੰਦੇ ਤੰਦੂਰੀ ਬਣਾਉਣੀ ਸਟਾਰਟ ਕੀਤੀ ਅਤੇ YouTube ਤੋਂ ਦੇਖਿਆ, YouTube ਤੋਂ ਸਿੱਖਿਆ ਅਤੇ ਬਾਕੀ ਮੇਰੇ ਯਾਰਾਂ ਦੋਸਤਾਂ ਨੇ ਵੀ ਬੜਾ ਸਾਥ ਦਿੱਤਾ ਇਸ ਚੀਜ਼ ਨੂੰ ਅੱਗੇ ਵਧਾਉਣ ਤੱਕ।
ਮੈਨੂੰ ਦੱਸੋ ਵੀ ਅ, ਪਰਿਵਾਰ ਦੀ ਗੱਲ ਕਰੀਏ, ਕਹਿੰਦੇ ਪਰਿਵਾਰ ਦੀ ਹਮੇਸ਼ਾ ਸਪੋਰਟ ਹੋਣੀ ਚਾਹੀਦੀ ਹੈ। ਪਰਿਵਾਰ ਦਾ ਕੀ ਸਹਿਯੋਗ ਸੀ ਤੁਹਾਡੇ ਨਾਲ? ਅਸੀਂ ਦੇਖਿਆ ਵੀ ਜਿੱਥੇ M.TECH ਦੀ ਪੜ੍ਹਾਈ ਕੀਤੀ ਹੋਊਗੀ ਤੇ ਹਮੇਸ਼ਾ ਬੰਦਾ ਨੌਕਰੀ ਚਾਹੁੰਦਾ, ਪਰਿਵਾਰ ਵੀ ਕਹਿੰਦੇ ਹਮੇਸ਼ਾ ਨੌਕਰੀ ਕਰੇ ਜਾਂ ਬਿਜ਼ਨਸ ਕਰੇ, ਪਰ ਤੁਸੀਂ ਇਹ ਚਾਹ ਦਾ ਬਿਜ਼ਨਸ ਸ਼ੁਰੂ ਕਰ ਦਿੱਤਾ। ਪਰਿਵਾਰ ਦਾ ਕੀ ਕਹਿਣਾ ਸੀ ਇਹਦੇ ਬਾਰੇ?
ਪਾਪਾ ਦੇ ਪਹਿਲਾਂ ਜੇ ਸ਼ੁਰੂਆਤ ਦੇ ਵਿੱਚ ਜਦੋਂ ਮੈਂ ਆਪਣਾ ਕੀਤਾ ਸੀ ਸਟਾਰਟ, ਤੇ ਪਾਪਾ ਬੜਾ ਕੀ ਕਹਿੰਦੇ ਅਗਰੈਸਿਵ ਰਹਿੰਦੇ ਸੀ ਅਤੇ ਬੋਲਦੇ ਹੀ ਬੜਾ ਸੀ, ਕਹਿੰਦੇ ਇਹ ਕਿਉਂ ਕਰ ਰਿਹਾ ਹੈ, ਕੀ ਕਹਿੰਦੇ ਮੈਨੂੰ ਕੀ ਕਹਿੰਦੇ ਆ ਲੋਕਾਂ ਸਾਹਮਣੇ ਜਾਣ ਦੇਗਾ ਕਿ ਨਹੀਂ ਦੇਗਾ, ਕੀ ਕਹਿੰਦੇ ਲੋਕੀ ਰਿਸ਼ਤੇਦਾਰ ਵੀ ਬੜਾ ਮੈਨੂੰ ਕਹਿੰਦੇ ਉਹ ਤੁਹਾਡੇ ਮੁੰਡੇ ਨੇ ਉਹ ਚਾਹ ਵਾਲੇ ਦੇ ਪਾਪਾ ਜੀ ਕੀ ਹਾਲ, ਮੇਰੇ ਰਿਸ਼ਤੇਦਾਰ ਕੀ ਕਹਿੰਦੇ ਹੈਗੇ। ਅਤੇ ਕਾਫੀ ਉਹ ਹੁੰਦਾ ਸੀ ਉਦੋਂ ਬੋਲਦੇ ਸੀ, ਕੀ ਕਹਿੰਦੇ ਕਾਫੀ ਕਹਿੰਦੇ ਸੀ ਯਾਰ ਕੀ ਕਰ ਰਿਹਾ। ਅਤੇ ਹੌਲੀ ਹੌਲੀ ਫਿਰ ਪਾਪਾ ਨੂੰ ਸਮਝ ਆਉਂਦੀ ਕਿ ਯਾਰ ਚੱਲ ਯਾਰ ਕੋਈ ਮਿਹਨਤ ਤਾਂ ਕਰ ਰਿਹਾ ਐਟਲੀਸਟ, ਕੀ ਕਹਿੰਦੇ ਆ ਇਹ ਤਾਂ ਹੈ ਨਹੀਂ ਵਿਹਲੀਆਂ ਮਾਰਨ ਦਾ, ਕਿੱਥੇ ਆਪਣੇ ਉੱਥੇ ਕੰਮ ਕਰ ਰਿਹਾ ਵਾ, ਆਪਣਾ ਖਰਚਾ ਚਲਾ ਰਿਹਾ ਵਾ। ਅਤੇ ਮੈਂ ਪਹਿਲਾਂ ਮੈਂ ਕੀ ਕਹਿੰਦੇ ਇਸ ਲਾਇਆ ਹੀ ਇਸ ਵਾਸਤੇ ਮੈਂ ਆਪਣਾ ਬਾਈਕ ਦਾ ਖਰਚਾ ਕਰ ਸਕਾਂ, ਬਾਈਕ ਦਾ ਤੇਲ ਪਵਾ ਸਕਾਂ, ਆਪਣਾ ਘੁੰਮ ਫਿਰ ਸਕਾਂ, ਪਾਪਾ ਤੋਂ ਨਾ ਮੰਗਣੇ ਪੈਣ। ਅਤੇ ਇਸੇ ਤੋਂ ਮੈਂ ਸਟਾਰਟ ਤਾਂ ਕਰ ਲਿਆ ਅਤੇ ਫਿਰ ਉਸ ਤੋਂ ਬਾਅਦ ਅੱਜ ਪਾਪਾ ਬਹੁਤ ਖੁਸ਼ ਨੇ ਅਤੇ ਕਈ ਵਾਰੀ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਪਾਪਾ ਤੋਂ, ਕੀ ਕਹਿੰਦੇ ਯਾਰ ਮੇਰਾ ਮੁੰਡੇ ਨੇ ਕੁਛ ਕਰ ਰਿਹਾ ਵਾ, ਅੱਜ ਦੀ ਡੇਟ ਦੇ ਵਿੱਚ ਵਧੀਆ ਕਰ ਰਿਹਾ ਵਾ ਐਂਡ ਵਧੀਆ ਚੱਲ ਰਿਹਾ ਉਹ।
ਮੈਨੂੰ ਦੱਸੋ ਵਿਪਨ ਜੀ, ਸਾਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਸਰਕਾਰੀ ਨੌਕਰੀ ਛੱਡ ਦਿੱਤੀ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਤੇ ਕਿਹੜੇ ਮਹਿਕਮੇ ਤੁਹਾਨੂੰ ਸਰਕਾਰੀ ਨੌਕਰੀ ਮਿਲੀ ਸੀ?
ਸਰ, ਮੈਂ ਕੀ ਕਹਿੰਦੇ ਆਰਕੀਟੈਕਚਰ ਪਲੈਨਿੰਗ ਕੀਤੀ ਹੋਈ ਹੈ, ਕੀ ਕਹਿੰਦੇ urban planning G N U university ਤੋਂ। ਤੋਂ ਮੈਂ ਕੀ ਕਹਿੰਦੇ ਉਸਦੇ ਇੱਕ ਮਹੀਨਾ ਕੀ ਕਹਿੰਦੇ ਮੇਰੀ ਐਂਟਰੈਂਸ ਹੈਗੀ ਸੀ ਅਤੇ ਉਹਦੇ ਵਿੱਚ ਮੈਂ ਕੀਤਾ ਹੈਗਾ ਸੀ, ਅਤੇ ਮੈਂ ਉਸ ਨੂੰ ਛੱਡ ਕੇ ਮੈਂ ਬੋਲਿਆ ਕੁਛ ਆਪਣਾ ਹੀ ਕਰਦੇ ਨਯਾ ਅਤੇ ਆਪਣਾ ਇਸ ਚੀਜ਼ ਨੂੰ ਅੱਗੇ ਗਰੋ ਕਰ ਸਕੀਏ, ਅਤੇ ਹੋਰ ਇਹਨੂੰ ਹੀ ਜਿਹੜਾ ਉੱਥੋਂ ਕਮਾਉਣਾ ਹੈ ਅਤੇ ਉਹ ਤਾਂ ਚਾਰ ਲੋਕ ਉਹੀ ਮਿਲਣੇ ਸਵੇਰੇ ਵੀ ਸ਼ਾਮੀ ਵੀ, ਅਤੇ ਉਹੀ ਮੈਂ ਇੱਥੇ ਹੁਣ ਸੌ ਲੋਕਾਂ ਨੂੰ ਮਿਲ ਸਕਦਾ ਵਾਂ, ਸੌ ਲੋਕਾਂ ਨਾਲ ਗੱਲ ਕਰ ਸਕਦਾ ਵਾਂ, ਅਤੇ ਹੁਣ ਜਿਹੜੇ ਵੀ ਆਉਂਦੇ ਉਹਨਾਂ ਤੋਂ ਕਈ ਨਾ ਕਈ ਕੋਈ ਹਰ ਕਿਸੇ ਨਾਲ ਸਿੱਖ ਸਕਦਾ ਵਾਂ। ਉਹੀ ਮੈਂ ਸਵੇਰੇ ਆਫਿਸ ਜਾਣਾ ਸੀ, ਫਿਰ ਉਹੀ ਆਫਿਸ ਤੋਂ ਆਉਣਾ ਸੀ, ਫਿਰ ਉਹੀ ਰਹਿਣਾ ਸੀ।
ਵਿਪਨ ਜੀ, ਮੈਨੂੰ ਦੱਸੋ ਵੀ rider chai wala ਤੁਹਾਨੂੰ ਕਿਹਾ ਜਾਂਦਾ, rider chai wala ਕਿਉਂ ਕਿਹਾ ਜਾਂਦਾ ਵਾ? ਕਿੱਥੇ ਕਿੱਥੇ ਰਾਈਡ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੱਥੇ ਕਿੱਥੇ ਤੁਸੀਂ ਆਪਣੇ ਜਿਹੜਾ ਮੋਟਰਸਾਈਕਲ ਲੈ ਕੇ ਹੁਣ ਤੱਕ ਕਿਹੜੀ ਕਿਹੜੀ ਦੁਨੀਆ ਤੇ ਘੁੰਮ ਕੇ ਆਏ ਜੀ?
ਸਰ, ਕੀ ਕਹਿੰਦੇ ਮੈਂ ਕਾਫੀ ਪਹਿਲਾਂ ਮੈਂ ਕਾਫੀ ਟਾਈਮ ਤੋਂ ਦੋ ਹਜ਼ਾਰ ਸੋਲਾਂ ਤੋਂ ਰਾਈਡਿੰਗ ਕਰਦਾ ਆ ਰਿਹਾ ਵਾਂ, ਅਤੇ ਮੈਨੂੰ ਸਾਰੇ ਜ਼ਿਆਦਾਤਰ ਮੈਨੂੰ ਕੀ ਕਹਿੰਦੇ ਕਾਲਜ ਦੇ ਵਿੱਚ ਵੀ ਅਤੇ ਮੇਰੇ ਯਾਰ ਦੋਸਤ ਵੀ rider ਕਰਕੇ ਬੁਲਾਉਂਦੇ ਸੀ ਉਦੋਂ ਵੀ। ਅਤੇ ਜਦ ਮੈਂ ਸਟਾਲ ਲਾਇਆ ਸੀ ਉਸ ਵੇਲੇ ਮੈਂ ਨਾਂ ਨਹੀਂ ਰੱਖਿਆ ਸੀ ਕੁਛ ਕੀ ਕਹਿੰਦੇ ਕਿ rider ਵਗੈਰਾ ਦਾ ਜਾਂ ਕੁਛ। ਮੇਰਾ ਇੱਕ ਫਰੈਂਡ ਆਇਆ, ਉਸਨੇ ਬੋਲਾ rider ਭਈਆ ਕਿਹਾ ਦੋ ਚਾਏ ਕਰ ਦੇਣਾ, ਅਤੇ ਮੈਂ ਉਸ ਦਿਨ 'ਤੇ ਦਿਮਾਗ ਆਇਆ ਯਾਰ rider chai wala ਹੀ ਕਿਉਂ ਨਾ ਰੱਖ ਦਿੱਤਾ ਜਾਵੇ, ਜਿਸ ਨਾਮ ਤੋਂ ਲੋਕ ਮੈਨੂੰ ਜਾਣਦੇ ਨੇ। ਮੇਰਾ ਪਰਸਨਲ ਨੇਮ ਵਿਪਨ ਹੈਗਾ ਵਾ, ਕੀ ਕਹਿੰਦੇ ਉਹ ਕੋਈ ਬਹੁਤ ਘੱਟ ਲੋਕ ਜਾਣਦੇ, rider ਨਾਮ ਤੋਂ ਬਹੁਤ ਲੋਕ ਜਾਣਦੇ ਨੇ, ਤੋ ਫਿਰ ਮੈਂ ਇਹ rider chai wala ਹੀ ਰੱਖ ਲੈਂਦੇ।
ਤੇ ਮੈਨੂੰ ਦੱਸੋ ਵੀ ਹੁਣ ਤੱਕ ਘੁੰਮ ਕੇ ਕਿੱਥੇ ਕਿੱਥੇ ਗਏ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੇ ਕਿਲੋਮੀਟਰ ਸਫ਼ਰ ਕੀਤਾ ਤੁਸੀਂ ਆਪਣੀ ਬਾਈਕ ਤੇ? ਕਦੀ ਪਰਿਵਾਰ ਵਾਲਿਆਂ ਕੋਲ ਖਰਚਾ ਲਿਆ ਕਿ ਤੁਸੀਂ ਆਪਣੇ ਇਹ ਤੇਲ ਖਰਚਾ ਜਿਹੜਾ ਆਪਣੀ ਮਿਹਨਤ ਕਰਕੇ ਚਾਹ ਵੇਚਦੇ ਹੋ ਉਸੇ ਕੰਮ ਕਰਕੇ ਕਮਾਈ ਕੀਤੀ?
ਸਰ, ਮੈਂ ਪਹਿਲਾਂ ਤਾਂ ਮੈਂ ਪਾਪਾ ਤੋਂ ਹੀ ਪੈਸੇ ਲੈਂਦਾ ਸੀ। ਜਦੋਂ ਵੀ ਕੀ ਕਹਿੰਦੇ ਆ ਰਾਈਡਿੰਗ ਕਰਨੀ ਸਟਾਰਟ ਕੀਤੀ ਸੀ, ਪਾਪਾ ਦੇ ਹੀ ਕੀ ਕਹਿੰਦੇ ਪੈਸੇ ਤੋਂ ਹੀ ਕੀਤੀ ਆ। ਜੇ ਮੈਂ ਲਖਨਊ ਸਭ ਤੋਂ ਵੱਡੀ ਰਾਈਡ ਰਹੀ ਹੈ ਮੇਰੀ, ਲਖਨਊ ਤੋਂ ਕੀ ਕਹਿੰਦੇ ਬਨਾਰਸ, ਬਨਾਰਸ ਤੋਂ ਅਯੋਧਿਆ, ਸਾਰੀ bike ride ਉੱਥੋਂ ਹੀ ਕਰਦਾ ਆਇਆ ਵਾਂ। ਅਤੇ ਹੁਣ ਹੋਰ ਵੀ ਕਈ ਜਗ੍ਹਾਵਾਂ 'ਤੇ ਹੁਣ ਹਾਲ ਹੀ ਕੀ ਕਹਿੰਦੇ ਕੁਛ ਟਾਈਮ ਬਾਅਦ ਮੈਂ ਫਿਰ ਚੱਲਾਂ ਵਾਂ ਰਾਈਡ 'ਤੇ, ਫਿਰ ਕੁਛ ਨਾ ਕੁਛ ਨਵਾਂ ਦੇਖ ਕੇ ਆਊਂਗਾ।
ਤੇ ਦੱਸੋ ਵੀ ਪਰਿਵਾਰ ਵਿੱਚ ਹੋਰ ਵੀ ਕਿਸੇ ਨੂੰ ਬਾਈਕ rider ਦਾ ਸ਼ੌਂਕ ਹੈਗਾ ਜਾਂ ਤੁਹਾਨੂੰ ਇਕੱਲਿਆਂ ਹੀ ਸ਼ੌਂਕ ਹੈਗਾ ਬਾਈਕ rider ਦਾ?
ਨਹੀਂ, ਮੇਰਾ ਹੈ ਇਕੱਲੇ ਦਾ ਹੀ ਹੈਗਾ ਵਾ, ਕੀ ਕਹਿੰਦੇ ਆ ਜਿਹੜੇ bike ride ਕਰ ਦਿੰਦੇ ਆ ਵਾ।
ਤੇ ਮੈਨੂੰ ਦੱਸੋ ਸੁਪਨਾ ਕੀ ਹੈ? ਅਸੀਂ ਦੇਖਦੇ ਵੀ ਹਰ ਕਿਸੇ ਦਾ ਸੁਪਨਾ ਹੁੰਦਾ ਵਾ, ਵਿਪਨ ਦਾ ਕੋਈ ਸੁਪਨਾ ਹੋਊਗਾ, ਕੀ ਸੁਪਨਾ ਰੱਖਿਆ ਵਿਪਨ ਨੇ?
ਸਰ, ਮੇਰਾ ਤਾਂ ਇੱਕ ਇੱਕੋ ਸੁਪਨਾ ਹੈਗਾ ਵਾ, ਆਪਣੇ ਮੰਮੀ ਪਾਪਾ ਨੂੰ ਕੀ ਕਹਿੰਦੇ ਵਧੀਆ ਕੀ ਕਹਿੰਦੇ ਉਹਨਾਂ ਨੂੰ ਦੱਸ ਸਕਾਂ ਮੈਂ ਕੁਛ ਕੀਤਾ ਲਾਈਫ, ਜਾਂ ਫਿਰ ਲੋਕਾਂ ਨੂੰ ਇੱਕ ਲੋਕਾਂ ਨੂੰ ਵੀ ਪਤਾ ਲੱਗੇ ਯਾਰ ਕੀ ਕਹਿੰਦੇ ਕੋਈ ਵੀ ਐ- ਕੋਈ ਵੀ ਇਨਸਾਨ ਐਂਟਰਪ੍ਰੈਨਿਓਰ ਬਣ ਸਕਦਾ ਵਾ ਲਾਈਫ ਦੇ ਵਿੱਚ। ਮੈਂ ਮੇਰਾ ਇੱਕੋ ਮੈਨੂੰ ਜ਼ਿਆਦਾ ਨਹੀਂ, ਥੋੜ੍ਹਾ ਹੀ ਚਾਹੀਦਾ ਮਗਰ ਖੁਸ਼ੀ ਵਾਲਾ ਚਾਹੀਦਾ ਹੈ, ਬਸ ਇੰਨਾ ਕੁ ਹੈਗਾ।
ਤੇ ਮੈਨੂੰ ਦੱਸੋ ਵਿਪਨ ਜੀ, ਜਿੱਥੇ ਮੈਂ ਗੱਲ ਕੀਤੀ ਵੀ ਥੋੜ੍ਹੇ ਘਰ ਦੇ ਨਾਰਾਜ਼ਗੀ ਹੋਏ ਇਸ ਚੀਜ਼ ਨੂੰ ਲੈ ਕੇ ਵੀ ਮੁੰਡਾ M.TECH ਦੀ ਪੜ੍ਹਾਈ ਕਰਨ ਤੋਂ ਬਾਅਦ ਚਾਹ ਦਾ ਕੰਮ ਖੋਲ੍ਹਿਆ, ਉੱਥੇ ਯਾਰ ਦੋਸਤਾਂ ਦੀ ਗੱਲ ਕਰੀਏ, ਯਾਰ ਦੋਸਤ ਬੜੇ ਅਹਿਮ ਰੋਲ ਹੁੰਦਾ ਤੁਹਾਡੀ ਜ਼ਿੰਦਗੀ ਵਿੱਚ। ਯਾਰ ਦੋਸਤਾਂ ਦੀ ਕਿੰਨੀ ਸਪੋਰਟ ਹੋਈ ਆ ਜਾਂ ਯਾਰ ਦੋਸਤਾਂ ਨੇ ਕਿੰਨਾ ਕੁ ਇਸ ਚੀਜ਼ ਨੂੰ ਗੱਲ ਕੀਤੀ ਵੀ ਅੱਜ ਇੰਨਾ ਪੜ੍ਹਨਾ ਲਿਖਣਾ ਸੀ ਫਿਰ ਚਾਹ ਦਾ ਕੰਮ ਹੀ ਖੋਲ੍ਹਣਾ ਸੀ, ਕਿਸੇ ਤਰ੍ਹਾਂ ਹੋਇਆ ਕਿ ਜਾਂ ਯਾਰ ਦੋਸਤ ਵੀ ਸਪੋਰਟ ਕਰਦੇ ਨੇ ਤੁਹਾਨੂੰ?
ਮੇਰਾ ਦ- ਯਾਰਾਂ ਦੋਸਤਾਂ ਨੇ ਸਭ ਤੋਂ ਜ਼ਿਆਦਾ ਸਪੋਰਟ ਕੀਤਾ ਵਾ, ਸਭ ਤੋਂ ਜ਼ਿਆਦਾ, ਕਿਉਂਕਿ ਉਹਨਾਂ ਨੇ ਨਾ ਕੀ ਕਹਿੰਦੇ ਹਮੇਸ਼ਾ ਮੈਨੂੰ ਕੀ ਕਹਿੰਦੇ ਆ ਅੱਗੇ ਵਧਣ ਦੀ ਕੀ ਕਹਿੰਦੇ ਸ਼ਕਤੀ ਦਿੱਤੀ, ਯਾਰ ਕੁਝ ਨਹੀਂ ਹੁੰਦਾ ਯਾਰ ਕਰ ਤੂੰ, ਕਹਿੰਦੇ ਤੇਰੇ 'ਚ ਹਿੰਮਤ ਹੈਗੀ ਤੂੰ ਕਰ ਰਿਹਾ ਵਾ, ਕੀ ਕਹਿੰਦੇ ਸਾਡੇ 'ਚ ਨਹੀਂ ਹੈਗੀ ਅਤੇ ਅਸੀਂ ਐਵੇਂ ਸਟਾਲ ਨਹੀਂ ਲਾ ਸਕਦੇ ਕਿ। ਮਗਰ ਉਹਨਾਂ ਨੇ ਯਾਰਾਂ ਦੋਸਤਾਂ ਨੇ ਸਭ ਤੋਂ ਜ਼ਿਆਦਾ ਮੇਰਾ ਸਪੋਰਟ ਕੀਤਾ ਵਾ। ਅੱਜ ਦੀ ਡੇਟ ਵਿੱਚ ਉਹੀ ਯਾਰ ਦੋਸਤ ਵੀ ਸਪੋਰਟ ਕਰ ਰਹੇ ਨੇ, ਇੱਕ ਪਾਰਸ ਵੀ ਨੇ, ਉਹ ਇੱਕ ਉਹ ਸਪੋਰਟ ਕਰਦੇ ਪਏ ਨੇ। ਉਹ ਅਤੇ ਫੈਮਿਲੀ ਦੇ ਕਿ ਚਲੋ ਕਰੀ ਦੀ ਆ, ਅਤੇ ਜਿਹੜੇ ਯਾਰਾਂ ਦੋਸਤਾਂ ਦੀ ਸਪੋਰਟ ਹੁੰਦੀ ਹੈ ਨਾ ਤਾਂ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜਿਹੜੇ ਉਹ ਜੋ ਸਾਨੂੰ ਅੱਗੇ ਤੱਕ ਲੈ ਕੇ ਜਾਂਦੀ ਹੈ। ਬਾਕੀ ਬਾਕੀ ਤਾਂ ਗੱਲਾਂ ਹੀ ਕਰਦੇ ਨੇ, ਕੀ ਕਹਿੰਦੇ ਆ ਇਸ ਚੀਜ਼ ਨੂੰ ਕਿੱਦਾਂ ਸਾ- ਸਾਰੇ ਥੱਲੇ ਡਿਗਾਉਣ ਨੂੰ ਸਾਨੂੰ ਬਹੁਤ ਲੋਕੀ ਥੱਲੇ ਕਰਨ ਨੂੰ ਵੀ ਆਏ ਆ, ਯਾਰ ਇਹਨੂੰ ਜਲਦੀ ਤੋਂ ਜਲਦੀ ਬੰਦ ਹੋ ਜੇ ਆ, ਕੀ ਕਹਿੰਦੇ ਆ। ਗੱਲਾਂ ਤੇ ਤੁਹਾਨੂੰ ਪਤਾ ਹਰ ਕੋਈ ਕਰਦਾ ਵਾ, ਮਗਰ ਹਮੇਸ਼ਾ ਯਾਰਾਂ ਦੋਸਤਾਂ ਨੇ ਹਮੇਸ਼ਾ ਹੀ ਸਾਥ ਦਿੱਤਾ ਮੇਰਾ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੱਕ ਤੁਹਾਡੀਆਂ ਜਿਹੜੀਆਂ ਬ੍ਰਾਂਚਾਂ ਨੇ ਬਾਈ- rider ਚਾਹ ਵਾਲੇ ਦੀਆਂ, ਹੁਣ ਤੱਕ ਕਿੱਥੇ ਕਿੱਥੇ ਖੁੱਲ ਚੁੱਕੀਆਂ ਨੇ ਤੇ ਕਿੰਨਾ ਕੁ ਚੰਗਾ ਲੱਗਦਾ ਜਦੋਂ ਅ, ਕਹਿ ਲਓ ਵੀ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਉਹਨਾਂ ਵੀ ਜਿਹੜੀ ਚਾਹ ਵੇਚ ਕੇ ਆਪਣੀ ਰਾਜਨੀਤੀ ਸ਼ੁਰੂ ਕੀਤੀ ਆ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਨੇ, ਉਸ ਤੋਂ ਬਾਅਦ ਤੁਸੀਂ ਇੱਕ ਮਸ਼ਹੂਰ ਬੰਦੇ ਹੋ ਜਿਹੜੇ M.TECH ਦੀ ਪੜ੍ਹਾਈ ਤੋਂ ਬਾਅਦ rider ਚਾਹ ਵਾਲੇ ਬਣੇ ਹੋ। ਕਿਸ ਤਰ੍ਹਾਂ ਦੇਖਦੇ ਹੋ ਜਦੋਂ ਲੋਕ ਨਾਂ ਦਿੰਦੇ ਵੀ ਯਾਰ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਆ ਤੇ ਦੂਜੇ rider ਚਾਹ ਵਾਲਾ ਆਪਣਾ?
ਸਰ, ਮੈਂ ਇੱਕ ਕੀ ਕਹਿੰਦੇ ਆ, ਜਦੋਂ ਕੋਈ ਕਹਿੰਦਾ ਨਾ, ਕੀ ਕਹਿੰਦੇ ਮੈਨੂੰ ਕੋਈ, ਜਿੱਥੇ ਮੈਂ ਕਿਤੇ ਵੀ ਜਾਂਦਾ ਜਾਂ ਫਿਰ ਕੋਈ ਵੀ ਮੈਨੂੰ ਇੱਕ ਅੱਧਾ ਵੀ ਬੰਦਾ ਵੀ ਮਿਲਦਾ ਨਾ, ਮੈਨੂੰ ਜਾਣਦਾ ਆ ਕਿ ਯਾਰ ਤੁਸੀਂ rider ਚਾਹ ਵਾਲੇ ਹੋ, ਤਾਂ ਉਸ ਵੇਲੇ ਨਾ ਬੜਾ ਵਧੀਆ ਫੀਲ ਹੁੰਦਾ ਯਾਰ, ਕੀ ਕਹਿੰਦੇ ਮੈਂ ਕੁਛ ਤਾਂ ਅਚੀਵ ਕੀਤਾ ਲਾਈਫ ਦੇ ਵਿੱਚ। ਤੇ ਕਿਸੇ ਨੂੰ ਵੀ ਸਰ, ਕੋਈ ਵੀ ਰਾਹ ਜਾਂਦੇ ਹੋਏ ਕੋਈ ਤੁਹਾਨੂੰ ਪਹਿਚਾਣਦਾ ਹੈਗਾ ਵਾ ਤੇ ਉਹ ਪੁੱਛਦੇ ਆ ਹੈਗੇ, ਤਾਂ ਇੱਕ ਇੱਕ ਹੁੰਦਾ ਯਾਰ ਇੱਕ ਲਾਈਫ ਦੇ ਵਿੱਚ ਕੁਛ ਅਚੀਵ ਕੀਤਾ ਹੈ ਤੇ ਉਹ ਉਸ ਚੀਜ਼ ਦਾ ਗਰਵ ਹੈ ਸਾਨੂੰ ਆਪਣੇ ਲਾਈਫ ਦੇ ਵਿੱਚ। ਤੇ ਮੈਂ ਤੇ ਜਿਵੇਂ ਜਿਵੇਂ ਕਿ ਮੈਂ ਤੁਹਾਨੂੰ ਕਹਾਂ ਕਿ ਲਾਈਫ ਨਾ ਬਹੁਤ ਛੋਟੀ ਹੈਗੀ ਆ, ਇਸ ਚੀਜ਼ ਦੇ ਵਿੱਚ ਕੁਝ ਵੀ ਲਾਈਫ ਦੇ ਵਿੱਚ ਕਰ ਲਓ ਨਾ ਤੇ ਬੜਾ ਵਧੀਆ। ਬਾਕੀ ਕੀ ਕਹਿੰਦੇ ਮੈਂ ਤਾਂ ਕਹੂੰ ਕਿਸੇ ਚੀਜ਼ ਤੋਂ ਸੋਚ ਲੋਕਾਂ ਦੀ ਛੋਟੀ ਹੁੰਦੀ ਹੈ, ਠੀਕ ਹੈ, ਤੇ ਅਸੀਂ ਕੰਮ ਵੱਡਾ ਕਰਨਾ ਹੈਗਾ। ਤੇ ਸੋਚ ਨਾਲ ਨਹੀਂ ਤੁਰਨਾ ਯਾਰ ਲੋਕੀ ਕੀ ਕਹਿ ਰਹੇ ਆ ਕੀ ਨਹੀਂ ਕਹਿ ਰਹੇ, ਆਪਣੀ ਲਾਈਫ ਨੂੰ ਲੈ ਕੇ ਨਾ ਇੱਕ ਤੁਰੀ ਜੋ, ਕੀ ਕਹਿੰਦੇ ਰੋਜ਼ ਨਵਾਂ ਸਿੱਖਣ ਨੂੰ ਮਿਲੇਗਾ, ਰੋਜ਼ ਨਇਆ ਕਰਨ ਨੂੰ ਮਿਲੇਗਾ, ਤੇ ਇਸ ਲਈ ਨਾ ਕਦੇ ਵੀ ਪਿੱਛੇ ਨਾ ਹਟੋ ਤੇ ਵਧੀ ਜਾਓ ਬਸ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ rider ਚਾਹ ਵਾਲੇ, ਜਿਹਦਾ ਕਿ ਵਿਪਨ ਨੇ ਚਾਹ ਵਾਲਾ ਵੀ ਕਿਹਾ ਜਾਂਦਾ ਵਾ। ਤੁਸੀਂ ਦੇਖਿਆ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਕਿ ਨਰਿੰਦਰ ਮੋਦੀ ਆ, ਉਹ ਵੀ ਚਾਹ ਵੇਚ ਵੇਚ ਕੇ ਜਿਹੜੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਨੇ। ਉਹਨਾਂ ਤੋਂ ਬਾਅਦ ਵਿਪਨ ਦਾ ਨਾਮ ਆਉਂਦਾ ਵੀ ਜਿਹੜਾ ਕਿ rider ਚਾਹ ਵਾਲਾ। ਤੁਸੀਂ ਦੇਖਿਆ ਵੀ ਨੌਜਵਾਨ ਆ ਅਤੇ ਯਾਰਾਂ ਦੋਸਤਾਂ ਦੀ ਬਹੁਤ ਸਪੋਰਟ ਆ ਅਤੇ ਵਿਪਨ ਦਾ ਕਹਿਣਾ ਵੀ ਕਦੇ ਵੀ ਕੋਈ ਕੰਮਕਾਰ ਛੋਟਾ ਨਹੀਂ ਹੁੰਦਾ, ਸਿਰਫ ਬੰਦੇ ਦੀ ਸੋਚ ਛੋਟੀ ਹੁੰਦੀ ਆ। ਇਸ ਕਰਕੇ ਆਪਣੀ ਜਿਹੜੀ ਸੋਚ ਆ ਉਸ ਨੂੰ ਵੱਡਾ ਕਰਨਾ ਚਾਹੀਦਾ। ਤੇ ਤੁਸੀਂ ਦੇਖਿਆ ਵੀ ਅੱਜ ਵਿਪਨ ਦਾ ਕਹਿਣਾ ਵੀ ਜਿੱਥੇ ਜਾਂਦਾ ਵਾ ਲੋਕ ਬੜਾ ਇੱਜ਼ਤ ਮਾਣ ਦਿੰਦੇ ਨੇ ਅਤੇ ਹਰ ਕੋਈ rider ਚਾਹ ਵਾਲੇ ਦੇ ਨਾਲ ਜਾਣਿਆ ਜਾਂਦਾ। ਅਤੇ ਵਿਪਨ ਦਾ ਕਹਿਣਾ ਕਿ ਮੇਰੀ ਵੱਖਰੀ ਪਛਾਣ ਬਣ ਗਈ ਆ ਸਿਰਫ ਲੋਕਾਂ ਕਰਕੇ। ਕਿ ਲੋਕਾਂ ਦਾ ਵੀ ਧੰਨਵਾਦ ਕਰਦੇ ਆ। ਅਜਿਹੇ ਨੌਜਵਾਨ ਜਦੋਂ ਕੋਈ ਵੱਖਰਾ ਕਰਦੇ ਨੇ ਤੇ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ ਤਾਂ ਜੋ ਕਿ ਅਜਿਹੇ ਨੌਜਵਾਨ ਜਿਹੜੇ ਨੇ ਇੱਕ ਵੱਖਰੀ ਮਿਸਾਲ ਲੈ ਕੇ ਜਿਹੜੇ ਸਾਹਮਣੇ ਆ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ harjeet grewal, Central Punjab TV ਲਈ amritsar.